ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਦੇਖੋ, ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਅੱਜ ਕੀ ਕੀ ਨਵਾਂ ਹੋਇਆ, ਕਿਸ ਦੀ ਸਿਹਤ ਵਿਗੜੀ ਹੈ ਤੇ ਕਿਸ ਦੇ ਵਿਆਹ ਤੇ ਉੱਠ ਰਹੇ ਨੇ ਸਵਾਲ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਕਿਆਰਾ ਅਡਵਾਨੀ ਦੀ ਸਿਹਤ ਦਾ ਕੀ ਹੈ ਹਾਲ, ਕੀ ਯੁਜਵੇਂਦਰ ਚਾਹਲ ਅਤੇ ਧਨਸ਼੍ਰੀ ਵਰਮਾ ਦਾ ਖਤਮ ਹੋ ਰਿਹਾ ਰਿਸ਼ਤਾ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਸਿਨੇਮਾ ਘਰਾਂ ਦੇ ਵਿੱਚ ਮੁੜ ਛਾਉਣ ਵਾਲਾ ਹੈ ਸਰਦਾਰ ਜੀ ਦਾ ਜਾਦੂ। ਤਾਂ ਆਓ ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰਦੇ ਹਾਂ ਕਿਆਰਾ ਅਡਵਾਨੀ ਦੇ ਨਾਲ, ਜੋ ਇਸ ਸਮੇਂ ਫਿਲਮ ਗੇਮ ਚੇਂਜਰ ਦੇ ਪ੍ਰੋਮੋਸ਼ਨਸ ਦੇ ਵਿੱਚ ਰੁੱਝੀ ਹੋਈ ਹੈ, ਪਰ ਅੱਜ ਸਵੇਰੇ ਉਹਨਾਂ ਦੀ ਸਿਹਤ ਵਿਗੜਨ ਦੀ ਖਬਰ ਨੇ ਉਹਨਾਂ ਦੇ ਫੈਨਸ ਨੂੰ ਹੈਰਾਨ ਕਰ ਦਿੱਤਾ ਸੀ। ਇਹ ਕਿਹਾ ਗਿਆ ਸੀ ਕਿ ਕਿਆਰਾ ਅਡਵਾਨੀ ਹਸਪਤਾਲ ਦੇ ਵਿੱਚ ਭਰਤੀ ਨੇ, ਪਰ ਉਡੀਕ ਕਰੋ, ਘਬਰਾਓ ਨਾ, ਮਾਮਲਾ ਇੰਨਾ ਵੀ ਗੰਭੀਰ ਨਹੀਂ ਹੈ। ਕਿਆਰਾ ਦੀ ਟੀਮ ਨੇ ਸਪਸ਼ਟ ਕੀਤਾ ਕਿ ਉਹਨਾਂ ਨੂੰ ਥਕਾਵਟ ਕਾਰਨ ਆਰਾਮ ਕਰਨ ਦੇ ਲਈ ਕਿਹਾ ਗਿਆ ਸੀ, ਪਰ ਉਹ ਹਸਪਤਾਲ ਦੇ ਵਿੱਚ ਭਰਤੀ ਨਹੀਂ ਹਨ। ਹੁਣ ਜ਼ਰਾ ਸੋਚੋ ਕਿ ਇੰਨੀਆਂ ਸਾਰੀਆਂ ਸ਼ੂਟਿੰਗਸ, ਪ੍ਰੋਮੋਸ਼ਨਸ ਅਤੇ ਗਲੈਮਰਸ ਇਵੈਂਟਸ, ਸਰੀਰ ਨੂੰ ਇੱਕ ਬ੍ਰੇਕ ਦੀ ਲੋੜ ਤਾਂ ਹੁੰਦੀ ਹੈ, ਪਰ ਉਮੀਦ ਹੈ ਕਿ ਕਿਆਰਾ ਜਲਦੀ ਹੀ ਆਪਣੀ ਫੁੱਲ ਐਨਰਜੀ ਦੇ ਨਾਲ ਵਾਪਸ ਆ ਜਾਵੇਗੀ। ਹੁਣ ਗੱਲ ਕਰਦੇ ਹਾਂ ਕ੍ਰਿਕਟਰ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼੍ਰੀ ਵਰਮਾ ਦੀ, ਜਿਨ੍ਹਾਂ ਦੀ ਮੈਰਿਡ ਲਾਈਫ ਤੇ ਇੱਕ ਵਾਰ ਫੇਰ ਤੋਂ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ। ਅਫਵਾਹਾਂ ਨੇ ਕਿ ਚਾਹਲ ਨੇ ਧਨਸ਼੍ਰੀ ਦੇ ਨਾਲ ਆਪਣੀਆਂ ਸਾਰੀਆਂ ਫੋਟੋਜ਼ ਨੂੰ ਡਿਲੀਟ ਕਰ ਦਿੱਤਾ ਹੈ ਤੇ ਇੰਨਾ ਹੀ ਨਹੀਂ, ਦੋਹਾਂ ਨੇ ਇੱਕ ਦੂਜੇ ਨੂੰ ਅਨਫੋਲੋ ਵੀ ਕਰ ਦਿੱਤਾ ਹੈ। ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਨਫੋਲੋ ਕਰਨਾ ਪੱਕਾ ਸਬੂਤ ਹੁੰਦਾ ਹੈ ਕਿ ਇੱਕ ਰਿਸ਼ਤੇ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ ਜਾਂ ਇੱਕ ਰਿਸ਼ਤਾ ਟਰਬਲ ਮੋਡ ਦੇ ਵਿੱਚ ਹੈ। ਖਬਰਾਂ ਵੀ ਦੱਸੀਆਂ ਜਾ ਰਹੀਆਂ ਨੇ ਕਿ ਦੋਹਾਂ ਨੇ ਵੱਖ ਹੋਣ ਦਾ ਫੈਸਲਾ ਕਰ ਲਿਆ। ਹਾਲਾਂਕਿ ਧਨਸ਼੍ਰੀ ਦੀਆਂ ਪੁਰਾਣੀਆਂ ਤਸਵੀਰਾਂ ਉਹਨਾਂ ਦੀ ਪ੍ਰੋਫਾਈਲ ਤੇ ਮੌਜੂਦ ਹਨ, ਪਰ ਇਹ ਮਾਮਲਾ ਅਜੇ ਤੱਕ ਸਪਸ਼ਟ ਨਹੀਂ ਹੋ ਪਾ ਰਿਹਾ। ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਧਨਸ਼੍ਰੀ ਨੇ ਆਪਣੇ ਇੰਸਟਾਗ੍ਰਾਮ ਬਾਇਓ ਤੋਂ ਚਹਿਲ ਸ਼ਬਦ ਹਟਾ ਦਿੱਤਾ ਸੀ ਅਤੇ ਉਸ ਸਮੇਂ ਵੀ ਉਹਨਾਂ ਦੇ ਰਿਸ਼ਤੇ ਤੇ ਸਵਾਲ ਉੱਠ ਰਹੇ ਸੀ। ਚਾਹਲ ਨੇ ਭਾਵੇਂ ਉਸ ਸਮੇਂ ਇਸ ਨੂੰ ਅਫਵਾਹ ਕਰਾਰ ਦੇ ਦਿੱਤਾ ਸੀ, ਪਰ ਹੁਣ ਜੋ ਵੀ ਕੁਝ ਚੱਲ ਰਿਹਾ ਉਹ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਦੋਵਾਂ ਵਿਚਾਲੇ ਕੁਝ ਠੀਕ ਨਹੀਂ ਚੱਲ ਰਿਹਾ। ਕਈ Media ਰਿਪੋਰਟਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਚਾਹਲ ਅਤੇ ਧਨਸ਼੍ਰੀ ਵਰਮਾ ਦੇ ਵਿਚਾਲੇ ਤਲਾਕ ਹੋ ਸਕਦਾ ਹੈ, ਪਰ ਅਜੇ ਤੱਕ ਇਸ ਦੀ ਆਫੀਸ਼ੀਅਲ ਪੁਸ਼ਟੀ ਨਹੀਂ ਹੋਈ ਹੈ ਤੇ ਇਹ ਵੀ ਖਬਰਾਂ ਹਨ ਕਿ ਚਾਹਲ ਅਤੇ ਧਨਸ਼੍ਰੀ ਨੇ ਵੱਖ ਹੋਣ ਦਾ ਫੈਸਲਾ ਕਰ ਲਿਆ। ਇਹ ਸੱਚ ਹੈ ਜਾਂ ਫਿਰ ਮਹਿਜ਼ ਅਫਵਾਹਾਂ ਨੇ, ਹੁਣ ਇਹ ਤਾਂ ਸਮਾਂ ਹੀ ਦੱਸੇਗਾ। ਖੈਰ, ਕਿਆਰਾ ਦੀ ਸਿਹਤ ਤਾਂ ਠੀਕ ਹੋ ਜਾਵੇਗੀ, ਇਹ ਫਾਈਨਲ ਹੈ, ਪਰ ਚਾਹਲ ਅਤੇ ਧਨਸ਼੍ਰੀ ਦੀ ਕਹਾਣੀ ਦੇ ਵਿੱਚ ਨਵਾਂ ਪੰਨਾ ਕੀ ਖੁੱਲਦਾ ਹੈ, ਇਹ ਦੇਖਣਾ ਬਾਕੀ ਹੋਵੇਗਾ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਦਿਲਜੀਤ ਦੋਸਾਂਝ, ਨੀਰੂ ਬਾਜਵਾ ਅਤੇ ਮੈਂਡੀ ਤੱਖਰ ਨੇ ਸਾਨੂੰ ਸਰਦਾਰ ਜੀ ਦੇ ਜਾਦੂ ਦੇ ਨਾਲ ਇੱਕ ਅਜਿਹੀ ਫੈਂਟਸੀ ਦੇ ਦਰਵਾਜ਼ੇ ਉਹਨਾਂ ਨੇ ਸਾਨੂੰ ਖੋਲ ਕੇ ਦਿੱਤੇ ਸੀ, ਜਿਹੜੇ ਪੰਜਾਬੀ ਸਿਨੇਮਾ ਦੇ ਵਿੱਚ ਪਹਿਲਾਂ ਕਦੇ ਵੀ ਜਿਸ ਨੂੰ ਦੇਖਿਆ ਨਹੀਂ ਗਿਆ ਸੀ। ਹੁਣ ਦਸ ਸਾਲਾਂ ਬਾਅਦ ਵੀ ਇਹ ਬਿਹਤਰੀਨ ਫਿਲਮ ਮੁੜ ਵੱਡੇ ਪਰਦੇ ਤੇ ਰੰਗ ਭਰਨ ਦੇ ਲਈ ਆ ਰਹੀ ਹੈ। ਹਾਲ ਹੀ ਦੇ ਵਿੱਚ ਨੀਰੂ ਬਾਜਵਾ ਨੇ ਆਪਣੇ ਇੰਸਟਾਗ੍ਰਾਮ ਤੇ ਫਿਲਮ ਦੇ ਪੋਸਟਰ ਨੂੰ ਸਾਂਝਾ ਕੀਤਾ ਅਤੇ ਸਾਂਝਾ ਕਰਦਿਆਂ ਦੱਸਿਆ ਕਿ ਸਰਦਾਰ ਜੀ ਮੁੜ ਸਿਨੇਮਾ ਘਰਾਂ ਦੇ ਵਿੱਚ ਧਮਾਲ ਮਚਾਉਣ ਦੇ ਲਈ ਆ ਰਹੀ ਹੈ। ਨੀਰੂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਸਿਰਫ ਇੱਕ ਫਿਲਮ ਨਹੀਂ ਹੈ, ਸਾਡੇ ਦਿਲਾਂ ਦੇ ਨਾਲ ਜੁੜੀ ਹੋਈ ਇੱਕ ਯਾਦ ਹੈ। ਇਹ ਖਬਰ ਨੇ ਫੈਨਸ ਨੇ ਇਹ ਖਬਰ ਨੇ ਫੈਨਸ ਦੇ ਦਿਲਾਂ ਦੇ ਵਿੱਚ ਜਾਨ ਪਾ ਦਿੱਤੀ ਹੈ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਇਹ ਫਿਲਮ ਹਾਸੇ ਮਸਾਲੇ ਅਤੇ ਪੰਜਾਬੀ ਟੱਚ ਦੇ ਨਾਲ ਭਰੀ ਹੋਈ ਹੈ। ਸਰਦਾਰ ਜੀ ਫਿਲਮ ਸਿਨੇਮਾ ਦੀ ਪਹਿਲੀ ਫੈਂਟਸੀ ਕਾਮੇਡੀ ਫਿਲਮਾਂ ਵਿੱਚੋਂ ਇੱਕ ਹੈ। ਰੋਹਿਤ ਜੁਗਰਾਜ ਦੁਆਰਾ ਨਿਰਦੇਸ਼ਿਤ ਇਹ ਫਿਲਮ ਇੱਕ ਅਜਿਹੀ ਕਹਾਣੀ ਦਿੰਦੀ ਹੈ ਜੋ ਭੂਤ ਪ੍ਰੇਤਾਂ ਦੀ ਦੁਨੀਆ ਦੇ ਵਿੱਚ ਪਿਆਰ, ਹਾਸੇ ਅਤੇ ਡਰ ਨੂੰ ਮਿਲਾ ਕੇ ਬਣਾਈ ਗਈ ਹੈ। ਦਿਲਜੀਤ ਦੋਸਾਂਝ ਦੇ ਕਿਰਦਾਰ ਨੇ ਸਿਰਫ ਭੂਤਾਂ ਤੋਂ ਹੀ ਨਹੀਂ, ਸਗੋਂ ਦਰਸ਼ਕਾਂ ਤੋਂ ਵੀ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਵੀ ਕਮਾਲ ਕਰ ਦਿੱਤਾ ਸੀ। ਨੀਰੂ ਬਾਜਵਾ ਤੇ ਮੈਂਡੀ ਤੱਖੜ ਨੇ ਵੀ ਆਪਣੀ ਅਦਾਕਾਰੀ ਦੇ ਨਾਲ ਇਸ ਕਹਾਣੀ ਨੂੰ ਹੋਰ ਵੀ ਖਾਸ ਬਣਾ ਦਿੱਤਾ। ਫਿਲਮ ਦੇ ਵਿੱਚ ਕਾਮੇਡੀ ਦਾ ਡੋਜ਼, ਰੋਮਾਂਸ ਦੀ ਮਿਠਾਸ ਅਤੇ ਦਿਲਜੀਤ ਦੇ ਗੀਤਾਂ ਦੀ ਗੂੰਜ ਹੈ। ਇਹ ਸਭ ਹੁਣ ਮੁੜ ਕੇ ਸਿਨੇਮਾ ਘਰਾਂ ਦੇ ਵਿੱਚ ਜੀਵੰਤ ਹੋਣ ਜਾ ਰਿਹਾ ਹੈ। ਦੋਸਤੋ, ਇਹ ਸਨ ਅੱਜ ਦੇ ਤਾਜ਼ਾ ਮਨੋਰੰਜਨ updates. ਕਿਆਰਾ ਦੀ ਸਿਹਤ ਤੋਂ ਲੈ ਕੇ ਚਾਹਲ ਧਨਸ਼੍ਰੀ ਦੇ ਰਿਸ਼ਤੇ ਤੱਕ ਬਾਲੀਵੁੱਡ, ਬਾਲੀਵੁੱਡ ਅਤੇ ਕ੍ਰਿਕਟ ਦੀ ਦੁਨੀਆ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਗੌਸਿਪ ਵੇਖਣ ਨੂੰ ਮਿਲਦੇ ਆ। ਮਿਲਦੇ ਆ ਅਗਲੇ ਐਪੀਸੋਡ ਦੇ ਵਿੱਚ ਹੋਰ ਤਾਜ਼ਾ updates ਦੇ ਨਾਲ।